ਸਤਿ ਸ਼੍ਰੀ ਅਕਾਲ ਦੋਸਤੋ, Virasat T V live YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਵੱਡਾ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਭਾਨਾ ਸਿੱਧੂ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਕਿਹਾ ਹੈ ਕਿ ਜਿਹੜੇ ਹਰਿਆਣਾ ਦੇ ਵਿੱਚ ਹੁਣ ਠੱਗ ਏਜੰਟ ਹਨ, ਉਹਨਾਂ ਦਾ ਵੀ ਪਰਦਾਫਾਸ਼ ਕੀਤਾ ਜਾਵੇਗਾ ਅਤੇ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਹਨ ਇਹਨਾਂ ਠੱਗ ਏਜੰਟਾਂ ਦੇ ਬਾਰੇ। ਤੇ ਤੁਸੀਂ ਇਸ ਸਭ ਦੇ ਬਾਰੇ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਓਨੇ ਸਮੇਂ ਤੱਕ ਲਈ ਦਿਓ ਇਜਾਜ਼ਤ, ਮਿਲਦੇ ਹਾਂ ਜਲਦ, ਧੰਨਵਾਦ।
ਇੰਸਟਾਗ੍ਰਾਮ ਤੇ ਵੀਡੀਓ ਪਾਉਣ ਲੱਗਦਾ, ਦੋ ਤਿੰਨ ਕੁ ਗੱਲਾਂ ਕਰੂੰਗਾ, ਜੇ ਸਾਡੀ ਨੌਜਵਾਨੀ ਧਿਆਨ ਨਾਲ ਗੱਲ ਸੁਣ ਲੇ ਤਾਂ ਉਹਨਾਂ ਦਾ ਫਾਇਦਾ ਹੋ ਜਾਊਗਾ। ਨਾ ਤਾਂ ਮੈਨੂੰ ਕੋਈ ਇੱਥੋਂ ਆਮਦਨ ਹੋਣੀ ਹੈ, ਮੈਂ ਸਿਰਫ ਔਰ ਸਿਰਫ ਨੌਜਵਾਨਾਂ ਨੂੰ ਜਗਾਉਣ ਲਈ ਇਹ ਵੀਡੀਓ ਪਾਉਣਾ। ਪਹਿਲੀ ਗੱਲ ਮੈਂ ਕਰਨੀ ਆ ਕਿ ਸਾਡਾ ਵਿਧਾਨ ਸਭਾ ਸੈਸ਼ਨ ਚੱਲੀ ਜਾਂਦਾ, ਜੇ ਸਾਡੀ ਨੌਜਵਾਨੀ ਧਿਆਨ ਨਾਲ ਰੀਲਾਂ ਰੂਲਾਂ ਚੋਂ ਨਿਕਲ ਕੇ, ਗੱਲਾਂ ਦੇ ਵਿੱਚੋਂ, ਲੁੱਚ ਪਟਾਂਗ ਨਾਲੋਂ ਤੇ ਇੱਕ ਦੂਸਰੇ ਦੇ ਅੰਗ ਦੇਖਣ ਨਾਲੋਂ ਮੇਰੀ ਧਿਆਨ ਨਾਲ ਗੱਲ ਸੁਣ ਲੇ ਤਾਂ ਪੰਜਾਬ ਦਾ ਫਾਇਦਾ ਹੋ ਜਾਊਗਾ। ਪਹਿਲੀ ਗੱਲ ਕਰਨੀ ਹੈ ਕਿ ਜਿਹੜਾ ਸਾਡਾ ਵਿਧਾਨ ਸਭਾ ਸੈਸ਼ਨ ਚੱਲੀ ਜਾਂਦਾ, ਉਹਦੇ ਵਿੱਚ ਕੋਈ ਤੁਹਾਨੂੰ ਪਤਾ ਕਿ ਕਾਵਾਂ ਵਾਂਗੂ ਲੜੀ ਜਾਂਦੇ ਨੇ, ਕੋਈ ਮੁੱਦਿਆਂ ਦੀ ਗੱਲਬਾਤ ਹੋ ਹੀ ਨਹੀਂ ਰਹੀ। ਮੈਂ ਜਿਹੜੀ ਗੱਲ ਕਰਨੀ ਹੈ, ਮੈਂ ਆਪਣੇ ਮੁੱਦੇ ਦੀ ਗੱਲ ਕਰਨੀ ਜਿਹੜਾ ਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ। ਪਹਿਲੀ ਗੱਲ ਹੈ ਮੇਰੀ ਕਿ ਸਾਢੇ ਤਿੰਨ ਸਾਲ ਹੋ ਗਏ ਕਿ ਪੰਜਾਬ ਦੇ ਵਿੱਚ ਮੈਨੂੰ ਪਤਾ ਜੇਕਰ ਪੰਜਾਬ ਨੂੰ ਬਚਾਉਣਾ ਤਾਂ ਪਹਿਲਾਂ ਪੰਜਾਬ ਦਾ ਪ੍ਰਵਾਸ ਰੋਕਣਾ ਪੈਣਾ, ਨੌਜਵਾਨਾਂ ਦੀ ਹੋ ਰਹੀ ਲੁੱਟ ਖਸੁੱਟ ਤੋਂ ਰੋਕਣਾ ਪੈਣਾ, ਜਿਹੜੇ ਕਿ ਏਜੰਟ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੋਇਆ। ਮੈਂ ਇੱਕ ਤੁਹਾਡੇ ਨਾਲ ਖਬਰ ਸਾਂਝੀ ਕਰੂੰਗਾ ਕਿ ਉਧਰੋਂ ਹਰਿਆਣਾ ਦਾ ਵੀ ਵਿਧਾਨ ਸਭਾ ਚੱਲ ਰਿਹਾ ਹਰਿਆਣੇ ਦਾ, ਹਨਾ, ਬੇਸ਼ੱਕ ਭਾਜਪਾ ਨਾਲ ਸਾਡੇ ਬਹੁਤ ਵੱਡੇ ਮਤਭੇਦ ਨੇ, ਸਾਨੂੰ ਉਹਨਾਂ ਦੀ ਵਿਚਾਰਧਾਰਾ ਪਸੰਦ ਨਹੀਂ ਹੈਗੀ, ਭਾਜਪਾ ਨਾਲ ਨਾ ਸਾਡੀ ਅੱਜ ਬਣੇ ਨਾ ਸਾਡੀ ਕੱਲ੍ਹ ਬਣੇ, ਪਰ ਵਿਧਾਨ ਸਭਾ ਹਰਿਆਣਾ ਦੇ ਵਿੱਚ ਇੱਕ ਮਤਾ ਪਾਇਆ ਗਿਆ ਜਿਹੜਾ ਕਿ ਏਜੰਟ ਮਾਫੀਆ ਦੇ ਖਿਲਾਫ। ਉਹਨਾਂ ਨੇ ਸੱਤ ਸਾਲ ਦੀ ਸਜ਼ਾ ਤੇ ਆਪਣਾ ਕਈ ਲੱਖ ਦਾ ਜਿਹੜਾ ਜੁਰਮਾਨਾ ਰੱਖਿਆ ਜਿਹੜੇ ਏਜੰਟ ਮਾਫੀਆ ਦੇ ਖਿਲਾਫ, ਉਹਨਾਂ ਨੇ ਆਪਣਾ ਏਜੰਟ ਮਾਫੀਆ ਨੂੰ ਸਾਫ਼ ਕਰਨ ਦੇ ਲਈ ਇੱਕ ਚੰਗੀ ਮੈਂ ਕਹਿਣਾ ਵੀ ਇਹ ਮਤਾ ਉਹਨਾਂ ਲੈ ਕੇ ਮਤਾ ਲੈ ਕੇ ਆਏ ਨੇ। ਮੈਂ ਚਾਹੁੰਦਾ ਵੀ ਜਿਹੜੀ ਸਾਡੀ ਪੰਜਾਬ ਦਾ ਜਿਹੜਾ ਸੈਸ਼ਨ ਚੱਲ ਰਿਹਾ ਵਿਧਾਨ ਸਭਾ ਦੇ ਵਿੱਚ, ਜਿਹੜਾ ਇਹ ਨੌਜਵਾਨਾਂ ਨਾਲ ਲੁੱਟ ਖਸੁੱਟ ਹੋ ਰਹੀ ਹੈ, ਪੰਜਾਬ ਦੇ ਵਿੱਚ ਤਾਂ ਹਰਿਆਣਾ ਨਾਲੋਂ ਵੱਧ ਲੁੱਟ ਖਸੁੱਟ ਹੋ ਰਹੀ ਹੈ। ਪੰਜਾਬ ਦੇ ਵਿੱਚ ਤਾਂ ਲੱਖ ਏਜੰਟ ਬੈਠਾ ਹੋਊਗਾ, ਇੱਕ ਲੱਖ ਏਜੰਟ ਇਕੱਲਾ ਪੰਜਾਬ ਪੰਜਾਬ ਦੇ ਵਿੱਚ ਬੈਠਾ ਹੋਊ ਠੱਗਣ ਦੇ ਲਈ। ਇਹਨਾਂ ਦੇ ਖਿਲਾਫ ਵੀ ਤਕੜਾ ਕਾਨੂੰਨ ਬਣਾਇਆ ਜਾਵੇ, ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਘੱਟੋ ਘੱਟ ਚੰਗੀ ਸਜ਼ਾ ਤੇ ਚੰਗਾ ਜੁਰਮਾਨਾ ਤੇ ਇਹਨਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣ ਜੇਕਰ ਨੌਜਵਾਨਾਂ ਨੂੰ ਬਚਾਉਣੇ ਹੋ। ਉੱਥੇ ਸੈਸ਼ਨ ਵਿਧਾਨ ਸਭਾ ਦੇ ਵਿੱਚ ਕੋਈ ਕਿਸੇ ਐਮਐਲਏ ਦੇ ਕਿਸੇ ਦਿਮਾਗ ਦੇ ਵਿੱਚ ਗੱਲ ਹੈਗੀ ਕਿ ਨੌਜਵਾਨਾਂ ਨੂੰ ਕਿਵੇਂ ਬਚਾਉਣਾ ਸੀ? ਨੌਜਵਾਨਾਂ ਨਾਲ ਲੁੱਟ ਖਸੁੱਟ ਕੋਈ ਕੰਜਰੀਆਂ ਵਾਂਗੂ ਤੁਸੀਂ ਲੜੀ ਜਾਂਦੇ ਹੋ, ਇੱਕ ਦੂਸਰੇ ਤਾਨੇ ਮਿਹਣੇ ਮਾਰੀ ਜਾਂਦੇ ਹੋ, ਕਮੇਡੀ ਕਰੀ ਜਾਂਦੇ ਹੋ ਉਸ ਵਿਧਾਨ ਸਭਾ ਸੈਸ਼ਨ ਦੇ ਵਿੱਚ, ਜਿੱਥੋਂ ਕਿ ਪੰਜਾਬ ਦੇ ਮਸਲੇ ਹੱਲ ਹੋਣੇ ਆ, ਉੱਥੇ ਸਮਾਂ ਬਰਬਾਦ ਕਰੀ ਜਾਂਦੇ ਹੋ ਤੁਸੀਂ ਲੜ ਲੜ ਕੇ। ਕੋਈ ਅਜਿਹਾ ਮਤਾ ਤੁਸੀਂ ਵੀ ਲਿਆਓ ਜਿਹੜਾ ਕਿ ਸਾਡੇ ਨੌਜਵਾਨਾਂ ਨਾਲ ਇਹ ਲੁੱਟ ਖਸੁੱਟ ਹੋ ਰਹੀ ਹੈ, ਏਜੰਟ ਮਾਫੀਆ ਦੇ ਉੱਪਰ ਤਕੜੀਆਂ ਸਜ਼ਾਵਾਂ ਹੋਣ ਤੇ ਸਾਰੀਆਂ ਪ੍ਰਾਪਰਟੀਆਂ ਅਟੈਚ ਹੋਣ ਤੇ ਨੌਜਵਾਨਾਂ ਦਾ ਪੈਸਾ ਵਾਪਸ ਮੁੜੇ। ਇਹ ਵਿਧਾਨ ਸਭਾ ਦੇ ਵਿੱਚ ਮਤਾ ਨਹੀਂ ਤੁਸੀਂ ਲਿਆ ਸਕਦੇ। ਇਸ ਕਰਕੇ ਇਹ ਜਿਹੜੀ ਬੇਨਤੀ ਹੈ ਕਿ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਸਖਤ ਕਾਨੂੰਨ ਲਿਆ ਕੇ ਇਹ ਜਿਹੜਾ ਗੰਦ ਮਾਫੀਆ ਸਾਫ਼ ਕੀਤਾ ਜਾਵੇ। ਤੇ ਅਗਲੀ ਬੇਨਤੀ ਆ ਨੌਜਵਾਨਾਂ ਨੂੰ, ਭਰਾਵੋ, ਸਾਡੇ ਕਿਸਾਨ ਆਗੂ ਕੁਛ ਰਾਤ ਰਿਹਾ ਕੀਤੇ ਗਏ ਨੇ, ਕੁਛ ਪਹਿਲਾਂ ਰਿਹਾ ਕੀਤੇ ਗਏ ਨੇ। ਮੇਰੀ ਬੇਨਤੀ ਆ ਨੌਜਵਾਨੋ, ਆਹ ਰੀਲਾਂ ਰੂਲਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਪੰਜਾਬ ਦੀ ਗੱਲ ਕਰੋ। ਸਾਰੇ ਸੋਸ਼ਲ ਮੀਡੀਆ ਚਲਾਉਣੇ ਹੋ, ਉੱਥੇ ਕੱਲਾ ਲੱਕ ਹਿਲਾ ਲਏ ਜੀ, ਕੱਲਾ ਉਹ ਦੇਖ ਲਿਆ ਜੀ, ਕੱਲਾ ਬਹੁਤ ਦੇਖ ਲਿਆ। ਸਾਡੀ ਇਸ ਆ ਜਿਹੜੀ ਕਿਸਾਨੀ ਆ ਨਾ, ਜਿਹੜੀ ਆ ਧਰਤੀ ਆ, ਦੇਖੋ ਕਿੰਨਾ ਅਨਾਜ ਖੜਾ ਹੈ। ਧਰਤੀ ਨੂੰ ਬਚਾਉਣ ਦੀ ਐਮਐਸਪੀ ਦੀਆਂ ਗੱਲਾਂ ਜਿਹੜੇ ਸਾਡੇ ਆਗੂ ਕਹਿ ਰਹੇ ਨੇ, ਉਹਨਾਂ ਨੂੰ ਪ੍ਰਮੋਟ ਕਰੋ, ਉਹਨਾਂ ਦੀਆਂ ਪੋਸਟਾਂ ਪਾਓ। ਆਪਣੇ ਜਿਹੜਾ ਸਾਡੇ ਸਰਕਾਰਾਂ ਨਾਲ ਧੱਕਾ ਕਰਿਆ ਸਾਡੀਆਂ ਸਰਕਾਰਾਂ ਨੇ, ਸਾਡੇ ਡੱਲੇਵਾਲ ਸਾਹਿਬ ਦੇਖ ਲਓ ਸਰੀਰ ਦਾ ਜਮਾ ਕੂੜਾ ਬਣ ਗਿਆ। ਅੱਜ ਸਾਰੇ ਜਥੇਬੰਦੀਆਂ ਨੂੰ ਏਕਤਾ ਕਰਾਉਣ ਦੀ ਗੱਲ ਕਰੋ। ਸਾਰੇ ਪਿੰਡਾਂ ਦੇ ਵਿੱਚ ਨੌਜਵਾਨਾਂ ਇਹ ਸੋਸ਼ਲ ਮੀਡੀਆ ਤੇ ਚੱਲੋ, ਲਹਿਰ ਚਲਾਓ ਕਿ ਸਾਰੇ ਕਿਸਾਨ ਆਗੂ ਏਕਤਾ ਕਰੋ, ਇਕੱਠੇ ਹੋ ਕੇ ਲੜੋ, ਅਸੀਂ ਤੁਹਾਡੇ ਨਾਲ ਆ। ਇਹ ਨੌਜਵਾਨਾਂ ਦਾ ਨਾਅਰਾ ਹੋਣਾ ਚਾਹੀਦਾ, ਬਾਪੂ ਅਸੀਂ ਤੁਹਾਡੇ ਨਾਲ ਆ, ਤੁਸੀਂ ਇਕੱਠੇ ਹੋ ਕੇ ਜਿਹੜੇ ਪੰਜਾਬ ਦੀ ਗੱਲ ਕਰੋ, ਤੁਸੀਂ ਅਲੱਗ-ਅਲੱਗ ਨਾ ਗੱਲ ਕਰੋ। ਇਹਨੂੰ ਚੰਗੇ ਪਾਸੇ ਨੂੰ ਸੋਸ਼ਲ ਮੀਡੀਆ ਤੇ ਉੱਪਰ ਪੋਸਟਾਂ ਪਾ ਕੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਦੀ ਏਕਤਾ ਕਰਾ ਕੇ ਸਰਕਾਰਾਂ ਦੀ ਧੌਣ ਚੋਂ ਕਿੱਲਾ ਕੱਢੀਏ। ਪੰਜਾਬ ਸਰਕਾਰ ਜਿਹੜਾ ਕਿ ਜ਼ਕਰੀਆ ਖਾਨ ਵਰਗਾ, ਉਹ ਮੁਗਲਾਂ ਵਰਗਾ ਸਾਡੇ ਆਗੂਆਂ ਨਾਲ ਜਿਹੜਾ ਰਵੱਈਆ ਅਪਣਾਇਆ ਉਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਬਦਲਾ ਲੈ ਸਕੀਏ। ਤੇ ਇਹਨਾਂ ਜਿਹੜੇ ਨਾਦਰਸ਼ਾਹੀ ਫਰਮਾਨ ਨੇ, ਜੋ ਕੁਝ ਸਾਡੇ ਇਹਨਾਂ ਨਾਲ ਕੀਤਾ, ਸਾਡੇ ਆਗੂਆਂ ਨਾਲ, ਸਾਡੇ ਨਾਲ, ਸਭ ਨਾਲ ਕੀਤਾ ਖਨੌਰੀ ਤੇ ਸ਼ੰਭੂ ਤੇ, ਇਹਦਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਦਲਾ ਲੈਣਾ। ਇਹ ਵੀ ਤੁਹਾਡੇ ਆਉਣ ਵਾਲੀ ਭਾਵਨਾ ਨੌਜਵਾਨ ਚੰਗੇ ਪਾਸੇ ਨੂੰ ਜਾਗਰੂਕ ਨੌਜਵਾਨਾਂ ਨੂੰ ਕਰੀਏ ਤੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰੀਏ, ਐਮਐਸਪੀ ਦੀਆਂ ਗੱਲਾਂ ਕਰੀਏ, ਬਾਬੇ ਨਾਨਕ ਦਾ ਕਿੱਤਾ ਬਚਾਉਣ ਦੀ ਗੱਲ ਕਰੀਏ। ਇਹ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਅਪੀਲ ਆ। ਤੇ ਆਓ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਚੜ੍ਹਦੀ ਕਲਾ ਵੱਲ ਨੂੰ ਲੈ ਕੇ ਇਹਨਾਂ ਸਰਕਾਰਾਂ ਜਿਹੜੇ ਕਹਿੰਦੇ ਨੇ ਅਸੀਂ ਧਰਨਾ ਨਹੀਂ ਦੁਬਾਰੇ ਲੱਗਣ ਦੇਣਾ, ਆਪਾਂ ਧਰਨਾ ਲਾਉਣਾ ਵੀ ਹੈ ਤੇ ਧਰਨੇ ਹਮੇਸ਼ਾ ਤੋਂ ਲੱਗਦੇ ਆਏ ਨੇ, ਇੱਥੇ ਬਾਗੀ ਜੰਮਦੇ ਆਏ ਨੇ ਤੇ ਬਾਗੀ ਹੀ ਜੰਮਣਗੇ। ਇਸ ਕਰਕੇ ਮੇਰੀ ਇਹ ਨੌਜਵਾਨਾਂ ਨੂੰ ਬੇਨਤੀ ਆ ਵੀ ਜੇਕਰ ਮੀਡੀਆ ਸਾਰਾ ਵਿਕਾਊ ਆ, ਮੀਡੀਆ ਸਰਕਾਰ ਦੀਆਂ ਗੱਲਾਂ ਕਰਦਾ, ਤਾਂ ਤੁਹਾਡੇ ਕੋਲੇ ਹਰ ਕੋਲੇ ਕੋਲੇ ਫੋਨ ਆ। ਆਪਣੇ ਕਿਸਾਨੀ ਦੀਆਂ, ਆਪਣੇ ਮਜ਼ਦੂਰਾਂ ਦੇ, ਆਪਣੇ ਮੁੱਦਿਆਂ ਦੀ ਗੱਲਬਾਤ ਕਰੋ। ਕੱਲਾ ਐਂਟਰਟੇਨਮੈਂਟ ਤੱਕ ਕਿਉਂ ਸੀਮਿਤ ਹੋ? ਕੱਲਾ ਉਧਰ ਨੂੰ ਥੋੜਾ ਧਿਆਨ ਕਿਉਂ ਹੋ ਗਿਆ? ਕੱਲਾ ਬਸ ਸਿਰਫ ਔਰ ਸਿਰਫ ਲੁੱਚਪਣੇ ਵੱਲ ਨੂੰ ਸਭ ਦਾ ਧਿਆਨ ਹੋਇਆ ਹੋਇਆ, ਬਸ ਲੁੱਚਪਣਾ ਦੇਖ ਲਓ। ਮੇਰੀ ਬੇਨਤੀ ਆ ਆਪਣੇ ਸਾਰੇ ਨੌਜਵਾਨਾਂ ਨੂੰ ਆਪਣੀ ਚੰਗੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।